ਭੋਗਪੁਰ ਦੇ ਨੇੜਲੇ ਪਿੰਡ 'ਚ ਦੇਰ ਰਾਤ ਚੋਰ ਦੋ ਵੱਡੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ। ਜਾਣਕਾਰੀ ਮੁਤਾਬਕ ਚੋਰ ਘਰ ਦੀ ਖਿੜਕੀ 'ਚ ਲੱਗੀ ਗ੍ਰਿਲ ਨੂੰ ਪੱਟ ਕੇ ਅੰਦਰ ਦਾਖਲ ਹੋਏ ਤੇ ਵਾਰਦਾਤ ਨੂੰ ਅੰਜਾਮ ਦਿੱਤਾ। ਪੀੜਿਤ ਪਰਿਵਾਰਾਂ ਦਾ ਕਹਿਣਾ ਹੈ ਕਿ ਜਦੋਂ ਉਹ ਸਵੇਰੇ ਉੱਠੇ ਤਾਂ ਉਹਨਾਂ ਨੂੰ ਇਸ ਚੋਰੀ ਦਾ ਪਤਾ ਲੱਗਾ।
ਪਾਪਾ ਹੁਣੀ ਆਏ ਸੀਗੇ ਅਤੇ ਉਹ ਬਾਕੀ ਸਾਰੇ ਕੋਠੇ 'ਤੇ ਸੁੱਤੇ ਸੀ। ਪਾਪਾ ਹੁਣੀ ਸਵੇਰੇ ਜਿੱਦਾਂ ਉੱਠ ਕੇ ਥੱਲੇ ਆਏ ਆ, ਉਹਨਾਂ ਨੇ ਦੇਖਿਆ ਕਿ ਖਿਲਾਰਾ ਪਿਆ ਸੀ ਅਤੇ ਮੈਂ ਇੱਧਰ ਮੂਹਰਲੇ ਕਮਰੇ 'ਚ ਸੁੱਤਾ ਪਿਆ ਸੀਗਾ। ਬਸ ਉਹਨਾਂ ਨੇ ਫਿਰ ਸਾਰਿਆਂ ਨੂੰ ਉਠਾਲਿਆ ਅਤੇ ਇੱਥੋਂ ਦੀ ਆਏ ਸੀਗੇ ਕਮਰੇ ਗ੍ਰਿਲ ਪੱਟ ਕੇ।
ਜਦੋਂ ਮੈਂ ਦੇਖਿਆ ਤਾਂ ਕਮਰੇ 'ਚ ਹੋਰ ਵੀ ਕੁਛ ਸਮਾਨ ਖਿਲ ਰਿਹਾ ਸੀ। ਜਦ ਮੈਂ ਥੋੜ੍ਹਾ ਅੱਗੇ ਹੋ ਕੇ ਦੇਖਿਆ ਤਾਂ ਕਮਰੇ ਦੀ ਗ੍ਰਿਲ ਪੱਟੀ ਹੋਈ ਸੀਗੀ ਅਤੇ ਫਿਰ ਮੈਂ ਭੱਜ ਕੇ ਆਪਣੇ ਮਦਰ ਨੂੰ, ਫਾਦਰ ਨੂੰ, ਦੋਨਾਂ ਨੂੰ ਦੱਸਿਆ। ਮੈਂ ਕਿਹਾ ਕਿ ਚੋਰੀ ਹੋ ਚੁੱਕੀ ਹੈ ਆਪਣੇ ਉੱਥੇ ਬਾਕਸ ਪਏ ਸੀ ਗੋਲਡ ਵਾਲੇ ਵੀ, ਅਤੇ ਦੂਸਰੇ ਕਮਰਿਆਂ 'ਚ ਆ ਕੇ ਦੇਖਿਆ ਅਲਮੀਰਾ ਖੁੱਲ੍ਹੀਆਂ ਹੋਈਆਂ ਸੀ ਦੋਨੋਂ ਹੀ, ਅਤੇ ਦੋਨਾਂ ਵਿੱਚੋਂ ਨਾ ਕੈਸ਼ ਸੀ, ਗੋਲਡ ਸਾਰਾ ਕੁਛ ਚੋਰੀ ਹੋ ਚੁੱਕਾ ਸੀਗਾ।
ਟੋਟਲ ਕਿੰਨਾ ਨੁਕਸਾਨ ਹੋ ਚੁੱਕਾ ਹੈ?
ਟੋਟਲ I think ਨੌ ਦਸ ਲੱਖ ਦਾ।
ਉਧਰ ਪੁਲਿਸ ਦਾ ਕਹਿਣਾ ਹੈ ਕਿ ਪੀੜਤਾ ਦੇ ਬਿਆਨ ਦੇ ਆਧਾਰ ਤੇ ਮਾਮਲਾ ਦਰਜ ਕਰ ਕਾਰਵਾਈ ਕੀਤੀ ਜਾਵੇਗੀ।
ਮਾਮਲਾ ਜੀ ਸੰਘਵਾਲ ਪਿੰਡ 'ਚ ਚੋਰੀ ਦੀ ਇਨਫੋਰਮੇਸ਼ਨ, ਇਹਨਾਂ ਦੇ ਬਿਆਨਾਂ ਤੇ ਪਰਚਾ ਦਰਜ ਕਰ ਦਿੱਤਾ ਗਿਆ, ਮੁੱਢਲੀ ਇਨਵੈਸਟੀਗੇਸ਼ਨ ਜਾਰੀ ਹੈ।
ਹੈਰਾਨੀ ਵਾਲੀ ਗੱਲ ਇਹ ਹੈ ਕਿ ਚੋਰਾਂ ਨੇ ਘਰ 'ਚ ਦਾਖਲ ਹੋਣ ਲਈ ਇੱਕੋ ਹੀ ਤਰੀਕੇ ਦਾ ਇਸਤੇਮਾਲ ਕੀਤਾ ਸੀ। ਜਲੰਧਰ ਤੋਂ ਸੋਨੂ ਮਹਾਜਨ, Jagbani ਟੀਵੀ।
Jagbani ਟੀਵੀ ਦੇ ਦਰਸ਼ਕਾਂ ਲਈ ਇੱਕ ਨਵੀਂ ਖੁਸ਼ਖਬਰੀ। ਹੁਣ ਤੁਸੀਂ ਤਾਜ਼ਾ ਖਬਰਾਂ ਸਿਰਫ ਸਾਡੀ ਮੋਬਾਈਲ ਐਪਲੀਕੇਸ਼ਨ ਤੇ ਹੀ ਨਹੀਂ, ਸਗੋਂ Android T V, Roku ਅਤੇ Fire T V ਤੇ ਵੀ ਵੇਖ ਸਕਦੇ ਹੋ। ਤਾਂ ਫਿਰ ਦੇਰੀ ਕਿਸ ਗੱਲ ਦੀ? ਚੁੱਕੋ ਰਿਮੋਟ ਤੇ ਇੰਸਟਾਲ ਕਰੋ Jagbani ਟੀਵੀ ਦੀ ਐਪਲੀਕੇਸ਼ਨ ਤੇ ਜਾਣੋ ਦੁਨੀਆ ਦੀ ਹਰ ਖਬਰ।